ਬਹੁਤ ਹੀ ਵੱਡੇ ਪੱਧਰ ਤੇ ਹਿੰਦ ਦੀ ਚਾਦਰ ਸ੍ਰੀ ਗੁਰੂ ਤੇਗ ਬਹਾਦਰ ਸਾਢੇ ਤਿੰਨ ਸੌ ਸਾਲਾ ਸ਼ਹੀਦੀ ਸਮਾਗਮ ਤਖਤ ਹਜੂਰ ਸਾਹਿਬ ਨਾਂਦੇੜ ਦੀ ਧਰਤੀ ਮੋਦੀ ਗਰਾਊਂਡ ਤੇ ਦੋ ਦਿਨ ਦੇ ਸਮਾਗਮ ਹੋਏ। ਤੁਸੀਂ ਆਪ ਦੇਖ ਸਕਦੇ ਹੋ, ਤੁਸੀਂ ਲਾਈਵ ਕਰ ਰਹੇ ਹੋ, ਲਾਈਵ ਚੱਲ ਰਿਹਾ ਹੈ ਕਈ ਚੈਨਲਾਂ ਤੇ। ਲਗ ਤੋਂ ਲਗਭਗ ਦਸ ਲੱਖ ਤੋਂ ਉੱਪਰ ਸੰਗਤ ਆ ਚੁੱਕੀ ਹੈ ਔਰ ਨਿਯੰਤਰਣ ਮੈਂ ਟਾਈਮ ਦੇਖਾਂ ਤੇ ਲਗਭਗ ਸਾਢੇ ਨੌ ਹੋ ਚੁੱਕੇ ਹਨ। ਅਜੇ ਵੀ ਲਾਈਨ ਉੱਦਾਂ ਹੀ ਹੈ ਜਿੱਦਾਂ ਕਿ ਸਵੇਰੇ ਜਦੋਂ ਸਮਾਗਮ ਸ਼ੁਰੂ ਹੋਏ ਸਨ। ਤੇ ਬਹੁਤ ਹੀ ਸੰਗਤਾਂ ਨੇ ਜੋ ਆ ਕੇ ਗੁਰੂ ਦੇ ਪ੍ਰਤੀ ਆਪਣਾ ਆਸ਼ੀਰਵਾਦ ਲਿਆ ਹੈ, ਆਪਣੀ ਸ਼ਰਧਾ ਪ੍ਰਗਟ ਕੀਤੀ ਹੈ। ਇੱਦਾਂ ਦੀ ਮਿਸਾਲ ਮੈਂ ਨਹੀਂ ਸਮਝਦਾ ਕਿ ਅਸੀਂ ਕਦੀ ਦੇਖੀ ਹੋਏਗੀ ਆਪਣੀ ਜੀਵਨੀ 'ਚ, ਤੇ ਅਸੀਂ ਭਾਗਾਸ਼ਾਲੀ ਹਾਂ ਇਸ ਤਰ੍ਹਾਂ ਦੀ ਦ੍ਰਿਸ਼ ਅਸੀਂ ਆਪਣੀ ਦੇਖ ਰਹੇ ਹਾਂ। ਤੇ ਗੁਰੂ ਸਾਹਿਬ ਨੂੰ ਸਾਢੇ ਤਿੰਨ ਸੌ ਸਾਲਾ ਸ਼ਤਾਬਦੀ ਦੇ ਮੌਕੇ ਤੇ ਉਹਨਾਂ ਨੂੰ ਯਾਦ ਕਰ ਰਹੇ ਹਾਂ, ਉਹਨਾਂ ਨੂੰ ਨਮਨ ਕਰ ਰਹੇ ਹਾਂ। ਤੇ ਸੰਗਤਾਂ ਦਾ ਬਹੁਤ ਹੀ ਵੱਡਾ ਸਹਿਯੋਗ ਮਿਲਿਆ ਹੈ। ਵਿਖਲਣ ਵਿਖਲਣ ਇੱਕ ਚੀਜ਼ ਹੈ ਜੇ ਡਿਫਰੈਂਟ ਹੈ ਕਿ ਨੌ ਸਮਾਜ ਇਹ ਜੁੜੇ ਹਨ। ਅਸੀਂ ਤਖਤ ਹਜੂਰ ਸਾਹਿਬ ਦੀ ਧਰਤੀ ਤੇ ਖੜੇ ਹਾਂ, ਜਿਹੜਾ ਕਿ ਮਰਾਠਵਾੜਾ ਦਾ ਗਿਆਰਾਂ ਜ਼ਿਲ੍ਹੇ ਹਨ, ਉੱਥੋਂ ਸੰਗਤਾਂ ਪਹੁੰਚੀਆਂ ਹਨ, ਦੇਸ਼ ਵਿੱਚੋਂ ਸੰਗਤਾਂ ਪਹੁੰਚੀਆਂ ਹਨ, ਵਿਦੇਸ਼ ਚੋਂ ਸੰਗਤਾਂ ਸੰਗਤਾਂ ਪਹੁੰਚੀਆਂ ਹਨ। ਜਿੱਥੇ ਕਿ ਮੈਂ ਗੱਲ ਕਰਾਂ ਲੁਬਾਣਾ ਸਮਾਜ, ਬੰਜਾਰਾ ਸਮਾਜ, ਸਿਕਲੀਗਰ ਸਮਾਜ, ਸਿੰਧੀ ਸਮਾਜ, ਮੋਯਾਲ ਸਮਾਜ, ਭਗਤ ਨਾਮਦੇਵ ਦੀ ਇਹ ਧਰਤੀ ਹੈ। ਵਾਰਕਰੀ ਸਮਾਜ ਬਹੁਤ ਵੱਡੇ ਪੱਧਰ ਤੇ ਪਹੁੰਚਿਆ ਹੋਇਆ ਹੈ, ਉਦਾਸਨ ਪਰੰਪਰਾ ਪਹੁੰਚੀ ਹੋਈ ਹੈ, ਸੰਤ ਸਮਾਜ ਵੀ ਬਹੁਤ ਵੱਡੀ ਮਾਤਰਾ ਤੇ ਪਹੁੰਚਿਆ ਹੋਇਆ ਸੀ। ਅੱਜ ਤੁਸੀਂ ਦੇਖਿਆ ਹੈ ਕਿ ਪ੍ਰਦੇਸ਼ ਦੇ ਮੁੱਖ ਮੰਤਰੀ ਸ਼੍ਰੀ ਦੇਵੇਂਦਰ ਫਡਨਵੀਸ ਜੀ ਆਏ ਸਨ ਔਰ ਉਹਨਾਂ ਦੀ ਸੋਚ ਦੀ ਜਿੰਨੀ ਵੀ ਤਾਰੀਫ ਕਰੀਏ ਉਹ ਘੱਟ ਹੈ, ਕਿਉਂਕਿ ਉਹਨਾਂ ਦੀ ਸੋਚ ਸੀ ਜਿਹੜੀ ਕਿ ਇੱਕ ਸਾਲ ਪਹਿਲੇ ਅਸੀਂ ਚਰਚਾ ਕੀਤੀ ਸੀ ਤੇ ਉਹਨਾਂ ਨੇ ਸਾਨੂੰ ਇੱਕ ਸੋਚ ਦਿੱਤੀ। ਸੰਤ ਮਹਾਂਪੁਰਖ ਸੰਤ ਗਿਆਨੀ ਹਰਨਾਮ ਸਿੰਘ ਜੀ ਖਾਲਸਾ ਜਿਹੜੇ ਕਿ ਮਾਰਗਦਰਸ਼ਕ ਹਨ, ਉਹਨਾਂ ਦੇ ਆਸ਼ੀਰਵਾਦ ਦੇ ਨਾਲ, ਉਹਨਾਂ ਦੀ ਗਾਈਡੈਂਸ ਵਿੱਚ ਅਸੀਂ ਸਾਲ ਭਰ ਤੋਂ ਰਾਜਸਰ ਸਮਿਤੀ ਦਾ ਜਦੋਂ ਗਠਨ ਹੋਇਆ, ਅਸੀਂ ਪਿੰਡਾਂ ਪਿੰਡਾਂ 'ਚ ਗਏ, ਸਾਰੇ ਜ਼ਿਲ੍ਹਿਆਂ 'ਚ ਗਏ, ਇੱਕ ਯੋਜਨਾ ਬਣਾਈ, ਲੋਕਾਂ ਨੂੰ ਅਵੇਅਰਨੈਸ ਕੀਤੀ ਗੁਰੂ ਸਾਹਿਬ ਦੇ ਬਲੀਦਾਨ ਦੀ, ਇਤਿਹਾਸ ਦੀ। ਤੇ ਤੁਸੀਂ ਦੇਖ ਰਹੇ ਹੋ ਕਿੰਨਾ ਵੱਡਾ ਹੁੰਗਾਰਾ ਮਿਲ ਰਿਹਾ ਹੈ। ਉਦੇਸ਼ ਇਹ ਹੀ ਨਹੀਂ ਕਿ ਗੁਰਮਤਿ ਸਮਾਗਮ ਹਨ, ਤੁਸੀਂ ਦੇਖ ਰਹੇ ਹੋ ਕਿ ਕਈ ਪਿੰਡਾਂ 'ਚ ਇਹਦਾ ਪ੍ਰਚਾਰ ਹੋ ਰਿਹਾ ਹੈ। ਇੱਕ ਬੁੱਕਲੈਟ ਬਣੀ ਹੈ ਜਿਹੜੀ ਕਿ ਹੁਣ ਵੰਡੀ ਵੀ ਜਾ ਰਹੀ ਹੈ, ਬਾਹਰ ਵੀ ਸਟਾਲ ਲੱਗੇ ਹਨ, ਜਿਹੜੀ ਕਿ ਮਰਾਠੀ, ਹਿੰਦੀ, ਪੰਜਾਬੀ, ਇੰਗਲਿਸ਼, ਗੁਰਮੁਖੀ ਵਿੱਚ ਹੈ, ਜਿਹੜੀ ਕਿ ਲੱਖਾਂ ਦੀ ਗਿਣਤੀ 'ਚ ਅਸੀਂ ਆਪਣੇ ਪਰਿਵਾਰਾਂ ਦੇ ਕੋਲ ਪਹੁੰਚਾ ਰਹੇ ਹਾਂ। ਇੱਕ ਗੀਤ ਲਿਖਿਆ ਗਿਆ ਸੀ ਸਤਿੰਦਰ ਸਰਤਾਜ ਜਿਹੜਾ ਲਿਖਿਆ ਵੀ ਹੈ, ਗਾਇਆ ਵੀ ਹੈ। ਚਾਰ ਮਿੰਟ ਬੱਤੀ ਸੈਕਿੰਡ ਦਾ ਗੀਤ ਹੈ, ਜਿਹਦੇ 'ਚ ਉਹਨਾਂ ਨੇ ਪੂਰੇ ਗੁਰੂ ਸਾਹਿਬ ਦੀ ਗਾਥਾ ਲਿਖੀ ਵੀ ਹੈ ਤੇ ਗਾਈ ਵੀ ਹੈ। ਉਹ ਸਕੂਲਾਂ 'ਚ, ਕਾਲਜਾਂ 'ਚ, ਪੀਵੀਆਰ ਸਿਨੇਮਾ 'ਚ ਪਿਕਚਰ ਤੋਂ ਪਹਿਲੇ ਦਿਖਾਈ ਜਾ ਰਹੀ ਹੈ। ਇੱਕ ਅਠਾਰਾਂ ਮਿੰਟ ਦੀ ਡਾਕੂਮੈਂਟਰੀ ਬਣੀ ਸੀ, ਜਿਹੜੀ ਐਲਈਡੀ ਮੋਬਾਈਲ ਵਿੱਚ ਪੂਰੇ ਪਿੰਡਾਂ ਪਿੰਡਾਂ 'ਚ ਦਿਖਾਈ ਜਾ ਰਹੀ ਹੈ। ਬੜੇ ਵੱਡੇ ਪੱਧਰ ਤੇ ਜਾਗਰਣ ਹੋ ਰਿਹਾ ਹੈ, ਕਿਉਂਕਿ ਬਹੁਤ ਵੱਡੀ ਕਮੀ ਕਿਤੇ ਅਸੀਂ ਸਮਝਦੇ ਸਾਂ ਕਿ ਅਸੀਂ ਗੁਰੂ ਸਾਹਿਬਾਂ ਦਾ ਇੰਨਾ ਵ- ਬਲੀਦਾਨ ਇਤਿਹਾਸ ਨਾ ਕਦੀ ਹੋਇਆ ਹੈ, ਨਾ ਕਦੀ ਹੋਏਗਾ, ਉਹ ਕਿਤੇ ਨਾ ਕਿਤੇ ਅਸੀਂ ਪਹੁੰਚਾਉਣ ਵਿੱਚ ਸਫਲ ਨਹੀਂ ਹੋ ਰਹੇ ਸਾਂ। ਔਰ ਉਹ ਸਮਾਜ ਜਿਹੜਾ ਕਿ ਮੱਖਣ ਸਾਹਿਬ ਲੁਬਾਣਾ ਦਾ ਲੁਬਾਣਾ ਸਮਾਜ, ਲੱਕੀ ਸਾਹਿਬ ਬੰਜਾਰਾ ਦਾ ਬੰਜਾਰਾ ਸਮਾਜ, ਸਿਕਲੀਗਰ ਸਮਾਜ, ਸਿੰਧੀ ਸਮਾਜ, ਮੋਹੀਆਲ ਸਮਾਜ, ਇਹ ਵੀ ਕਿਤੇ ਨਾ ਕਿਤੇ ਦੂਰ ਹੋ ਰਹੇ ਦੂਰ ਹੋ ਰਹੇ ਸਨ। ਉਹਨਾਂ ਨੂੰ ਗੁਰੂ ਸਾਹਿਬ ਦਾ ਇਤਿਹਾਸ ਬਾਰੇ ਪਤਾ ਨਹੀਂ ਸੀ, ਨਾਤੇ ਬਾਰੇ ਪਤਾ ਨਹੀਂ ਸੀ। ਅੱਜ ਉਹਨਾਂ ਦਾ ਵੀ ਬਹੁਤ ਵੱਡਾ ਹੁੰਗਾਰਾ ਮਿਲਿਆ ਹੈ ਤੇ ਮੈਂ ਬਹੁਤ ਧੰਨਵਾਦ ਕਰਨਾ ਚਾਹਾਂਗਾ ਤਖਤ ਹਜੂਰ ਸਾਹਿਬ ਨਾਂਦੇੜ, ਬਾਬਾ ਕੁਲਵੰਤ ਸਿੰਘ ਜੀ ਜਥੇਦਾਰ, ਪੰਜ ਪਿਆਰੇ ਸਾਹਿਬਾਨ, ਬਾਬਾ ਬਲਵਿੰਦਰ ਸਿੰਘ ਜੀ ਲੰਗਰ ਸਾਹਿਬ ਵਾਲੇ, ਸੱਚਖੰਡ ਬੋਰਡ ਦੇ ਚੇਅਰਮੈਨ ਵਿਜੇ ਸਤਬੀਰ ਸਿੰਘ ਜੀ ਔਰ ਸਾਰੀਆਂ ਹੀ ਸੰਗਤਾਂ ਦਾ ਕਿ ਉਹਨਾਂ ਨੇ ਜੋ ਸਾਨੂੰ ਇੱਥੇ ਸਹਿਯੋਗ ਦਿੱਤਾ ਹੈ ਕਿ ਇਹ ਜਿਹੜਾ ਪ੍ਰੋਗਰਾਮ ਹੈ ਸਫਲ ਹੋਇਆ ਹੈ। ਅਗਲਾ ਪ੍ਰੋਗਰਾਮ ਮੁੰਬਈ ਵਿਖੇ ਵਿਖੇ ਹੋਣਾ ਹੈ, ਜਿੱਥੇ ਕਿ ਕੋਕਣ ਪ੍ਰਾਂਤ ਕਹਿੰਦੇ ਹਨ, ਯਾਨੀ ਕਿ ਛੱਤੀ ਜ਼ਿਲ੍ਹੇ ਹਨ, ਜਿਹੜੇ ਕਿ ਗਿਆਰਾਂ ਜ਼ਿਲ੍ਹੇ ਅਸੀਂ ਪਹਿਲੇ ਕਰ ਲਏ ਸਨ, ਗਿਆਰਾਂ ਜ਼ਿਲ੍ਹੇ ਹੁਣ, ਬਾਕੀ ਬਾਰਾਂ ਜ਼ਿਲ੍ਹਿਆਂ ਦੀ ਸੰਗਤ ਉੱਥੇ ਪਹੁੰਚੇਗੀ। ਤੇ ਇਸ ਤੋਂ ਬਾਅਦ ਵੀ ਜਿੱਦਾਂ ਕਿ ਸੰਤ ਗਿਆਨੀ ਮਹਾਂਪੁਰਖਾਂ ਨੇ ਕਿਹਾ ਸੀ ਕਿ ਹਰ ਇੱਕ ਹਿੰਦੂ ਦੇ ਘਰ ਗੁਰੂ ਸਾਹਿਬ ਦੀ ਤਸਵੀਰ ਹੋਣੀ ਚਾਹੀਦੀ ਹੈ, ਤੇ ਆਪ ਜੀ ਨੂੰ ਦੱਸਦੇ ਹੋਏ ਬੜੀ ਖੁਸ਼ੀ ਹੈ ਕਿ ਉਹਨਾਂ ਦੀ ਤਸਵੀਰ ਅਸੀਂ ਲੱਖਾਂ ਦੀ ਗਿਣਤੀ 'ਚ ਘਰਾਂ ਘਰਾਂ 'ਚ ਇਹ ਸਮਾਜਾਂ ਵਿੱਚ ਪਹੁੰਚਾਈ ਹੈ ਤੇ ਅੱਗੇ ਵੀ ਇਹ ਪ੍ਰਚਾਰ ਪ੍ਰਸਾਰ ਇਦਾਂ ਹੀ ਸ਼ੁਰੂ ਰਹੇਗਾ। ਮੈਂ ਧੰਨਵਾਦ ਕਰਨਾ ਚਾਹਾਂਗਾ ਮੀਡੀਆ ਦਾ। ਮੈਂ ਦੇਖ ਰਿਹਾ ਕਿ ਕਿੰਨੀ ਲਗਨ ਦੇ ਨਾਲ ਤੁਸੀਂ ਆਪਣਾ ਕੰਮ ਕਰ ਰਹੇ ਹੋ, ਜੋ ਨਗਰ ਕੀਰਤਨ ਸੀ ਔਰ ਪੂਰੇ ਸਵੇਰ ਤੋਂ ਲੱਗੇ ਹੋ, ਔਰ ਮੀਡੀਆ ਦਾ ਜਿਹੜਾ ਮੈਸੇਜ ਹੈ ਬਹੁਤ ਵੱਡਾ ਮੈਸੇਜ ਹੈ। ਉਹ ਤੁਸੀਂ ਆਪਣੀ ਜ਼ਿੰਮੇਵਾਰੀ ਨੂੰ ਬਹੁਤ ਹੀ ਸ਼ਰਧਾਪੂਰਵਕ, ਇਹ ਗੁਰੂ ਦਾ ਆਸ਼ੀਰਵਾਦ ਹੈ ਸਾਡੇ ਤੇ ਕਿ ਅਸੀਂ ਇਹਨੂੰ ਨਿਭਾ ਰਹੇ ਹਾਂ। ਬਹੁਤ ਬਹੁਤ ਧੰਨਵਾਦ। ਬੱਲ ਮਲਕੀਤ ਸਿੰਘ ਕਨਵੀਨਰ।
ਇਹ ਜਿਵੇਂ ਅੱਜ ਤੁਹਾਡਾ ਸਫਲਤਾਪੂਰਵਕ ਪ੍ਰੋਗਰਾਮ ਜਿਹੜਾ ਵਾ ਪੂਰੇ ਵਿਸ਼ਵ ਭਰ ਦੇ ਵਿੱਚ ਨਾ ਗਿਆ ਏ, ਭਵਿੱਖ ਦੇ ਵਿੱਚ ਅਜਿਹੇ ਪ੍ਰੋਗਰਾਮ ਕਰਵਾਏ ਜਾਣਗੇ? ਦੂਸਰਾ ਸਵਾਲ ਹੈ ਕਿ ਜਿਹੜਾ ਪ੍ਰੋਗਰਾਮ ਕਰਵਾਇਆ ਗਿਆ, ਘਰ ਘਰ ਉਹਨੂੰ ਪਹੁੰਚਾਇਆ ਗਿਆ ਵਾ ਮਰਾਠੀ ਭਾਸ਼ਾ, ਹੋਰ ਭਾਸ਼ਾਵਾਂ ਦੇ ਵਿੱਚ ਵੀ, ਆਉਣ ਵਾਲੇ ਸਿਲੇਬਸ ਸਕੂਲਾਂ ਦੇ ਵਿੱਚ ਵੀ ਇਹ ਕੋਈ ਉਪਰਾਲਾ ਕੀਤਾ ਜਾਊ ਕਿ ਗੁਰੂ ਸਾਹਿਬ ਦੇ ਜਿਹੜੇ ਆ ਕੋਈ ਸਬਜੈਕਟ ਜਿਹੜਾ ਤਿਆਰ ਕਰਵਾਇਆ ਜਾਵੇ?
ਬਿਲਕੁਲ, ਮੈਨੂੰ ਦੱਸਦੇ ਹੋਏ ਖੁਸ਼ੀ ਹੈ ਕਿ ਸਿਲੇਬਸ ਬਣ ਚੁੱਕਿਆ ਹੈ। ਸ- ਮਹਾਰਾਸ਼ਟਰ ਵਿੱਚ ਸਕੂਲਾਂ ਕਾਲਜਾਂ ਵਿੱਚ ਸਾਡੇ ਬੱਚਿਆਂ ਨੂੰ, ਹਰ ਇੱਕ ਸਮਾਜ ਦੇ ਬੱਚਿਆਂ ਨੂੰ ਸਾਡਾ ਗੁਰੂਆਂ ਦਾ ਇਤਿਹਾਸ ਪੜ੍ਹਾਇਆ ਜਾਊਗਾ।
ਇਸ ਤੋਂ ਪਹਿਲੇ ਮੈਂ ਕਹਾਂਗਾ ਕਿ ਨਵੇਂ ਭਾਰਤ ਦੀ ਸ਼ੁਰੂਆਤ ਹੈ। ਇਸ ਤੋਂ ਪਹਿਲੇ ਸਾਨੂੰ ਉਹ ਜ਼ਾਲਮਾਂ ਦਾ ਇਤਿਹਾਸ ਪੜ੍ਹਾਇਆ ਜਾਂਦਾ ਸੀ ਜਿਨ੍ਹਾਂ ਜਿਨ੍ਹਾਂ ਦੇ ਗੁਰੂਆਂ ਨੇ ਅ, ਜਿਨ੍ਹਾਂ ਨੇ ਗੁਰੂਆਂ ਦੇ ਉੱਪਰ ਜ਼ੁਲਮ ਕੀਤਾ, ਪਰਿਵਰਤਨ ਧਰਮ ਪਰਿਵਰਤਨ ਕੀਤੇ ਤੇ ਮਾਨਵਤਾ ਕਰਕੇ ਜਿਹੜੇ ਗੁਰੂ ਸਾਹਿਬ ਨੇ ਸ਼ਹਾਦਤ ਦਿੱਤੀ ਹੈ, ਗੁਰੂਆਂ ਸਾਹਿਬ ਦਾ ਇਤਿਹਾਸ ਸਕੂਲਾਂ ਕਾਲਜਾਂ ਵਿੱਚ ਪੜ੍ਹਾਇਆ ਜਾਏਗਾ।